ਐਨਾ ਜੋੜ ਮਿਲਿਆ ਤੇ ਜਾਨ ਦਾ ਸਾਡਾ ਕੀ ਮਕਸਦ ਹੈ ਕਿ ਅਸੀਂ ਸਿਰਫ ਉੱਥੇ ਘੁੰਮਣ ਜਾਨੇ ਆ ਲੰਗਰ ਖਾਨ ਜਾਨੇ ਆ ਖਰਮਸਤੀ ਕਰਨ ਜਾਨੇ ਆ ਕਿ ਜਾ ਉੱਥੋਂ ਲੈ ਕੇ ਆਉਣੇ ਆ ਤੇ ਲੈ ਕੇ ਉੱਥੋਂ ਕੀ ਆਉਣਾ ਲੈ ਕੇ ਆਉਣੀ ਆ ਦਾਤ ਸਿੱਖੀ ਦੀ ਦਾਤ ਲੈ ਕੇ ਆਉਣੀ ਆ ਬਾਣੀ ਤੇ ਬਾਣੀ ਦੇ ਦਾਤ ਲੈ ਕੇ ਆਉਣੀ ਆ ਨਾ ਕਿ ਅਸੀਂ ਉੱਥੇ ਕੋਈ ਮੇਲਾ ਦਿਆਂ ਵੀ ਜਿਹੜਾ ਉਹ ਵੇਫਨ ਚੱਲੇ ਆ ਸ਼ਾਦ ਤਾਂ ਚੜ੍ਹਦੀ ਕਲਾ ਦਾ ਪ੍ਰਤੀਕ ਨੇ ਸ਼ੋਗ ਨਹੀਂ ਮਨਾਉਣਾ ਚੜ੍ਹਦੀ ਕਲਾ ਚ ਰਹਿਣਾ ਭਾਈ ਗੁਰਜੀ ਕਾ ਖਾਲਸਾ ਭਾਈ ਗੁਰਜੀ ਕੀ ਫਤਿਹ ਮੈਂ ਬੜੇ ਪ੍ਰੇਮ ਪਿਆਰ ਸਤਿਕਾਰ ਦੇ ਨਾਲ ਆਪ ਸਮੂਹ ਨੌਜਵਾਨਾਂ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ ਕਿ ਆਪ ਜੀ ਜਾਣਦੇ ਹੋ ਕਿ ਸ਼ੈਦੀ ਜੋੜ ਮੇਲੇ ਚੱਲ ਰਹੇ ਨੇ ਸਾਬਜਾਦਿਆਂ ਦੀਆਂ ਸ਼ਾਹਤਾਂ ਦੇ ਸਬੰਧ ਵਿੱਚ ਫਤਿਹਗੜ ਸਾਹਿਬ ਸ੍ਰੀ ਹਰਿਮੰਦਰ ਆਪ ਸੰਗਤਾਂ ਜਾ ਰਹੇ ਹੋ ਜਿਹੜੇ ਸਾਡੇ ਨੌਜਵਾਨ ਭਰਾ ਬੱਚੇ ਜਿਹੜੇ ਮੋਟਰਸਾਈਕਲਾਂ ਦੇ ਸਾਇਲੈਂਸਰ ਵਗੈਰਾ ਪਾੜ ਕੇ ਜਾਂ ਵੱਡੇ ਵੱਡੇ ਡੈਕ ਲਾ ਕੇ ਟਰੈਕਟਰਾਂ ਤੇ ਟਾਲੀਆਂ ਤੇ ਗਾਣੇ ਵੜਾਉਂ ਲਾਉਨੇ ਹੋ ਸ਼ੋਰ ਸ਼ਾਵਾ ਕਰਦੇ ਹੋ ਉਹਨਾਂ ਨੂੰ ਬੇਨਤੀ ਹੈ ਕਿ ਆਪਾਂ ਜਿੱਥੇ ਜਾ ਰਹੇ ਹਾਂ ਉਹ ਇਤਿਹਾਸ ਸਾਡਾ ਪੜਨ ਦੀ ਲੋੜ ਆ ਤੁਹਾਨੂੰ ਜੇ ਪਤਾ ਵਾ ਜਾਣਬੁੱਝ ਕੇ ਕਰ ਰਹੇ ਹੋ ਜਿਹਨੂੰ ਖਰਮਸਤੀ ਕਹਿ ਦਿੰਦੇ ਆ ਤੇ ਉਹ ਬਹੁਤ ਮਾੜਾ ਮਾਰੇ ਪ੍ਰਸੰਨ ਨਹੀਂ ਹੁੰਦੇ ਨਾਲ ਦਰਸ਼ਨ ਨਹੀਂ ਦੇਣੇ ਮਾਰੇ ਨਿੱਤਾ ਤੇ ਆਸ ਕਰਦੇ ਆ ਬੇਨਤੀ ਕਰਦੇ ਆ ਤੁਹਾਨੂੰ ਵੀਰੋ ਸਾਡੇ ਬੱਚਿਓ ਤੁਸੀਂ ਉਹਨਾਂ ਦੇ ਵਾਰਸ ਹੋ ਜਿਨ੍ਹਾਂ ਨੇ ਤੁਹਾਡੇ ਵਾਸਤੇ ਆਪਣਾ ਬੰਦ-ਬੰਦ ਕਟਵਾਇਆ ਹੋਇਆ ਵਾ ਤੁਸੀਂ ਉਹਨਾਂ ਦੇ ਵਾਰਸ ਹੋ ਜਿਨ੍ਹਾਂ ਬਾਬਾਏ ਕੌਮਾ ਨੇ ਆਪਣੀਆਂ ਛਾਤੀਆਂ ਦੇ ਉੱਤੇ ਸੈਂਕੜੇ ਤੀਰ ਜਿਹੜੇ ਨੇ ਉਹ ਸਹੇ ਨੇ ਤੁਸੀਂ ਉਹਨਾਂ ਦੇ ਵਾਰਸ ਹੋ ਜਿਨ੍ਹਾਂ ਨੇ ਨੀਹਾਂ ਦੇ ਵਿੱਚ ਖੜੇ ਹੋ ਕੇ ਸੀਨ ਨਹੀਂ ਕੀਤੀ ਦਸਮ ਪਾਸ਼ਾ ਦੇ ਪੋਤੇ ਜਿਨ੍ਹਾਂ ਨੇ ਮਹਾਰਾਜ ਨੇ ਸਾਡੇ ਵੱਲ ਹੱਥ ਕਰਕੇ ਕਿਹਾ ਕਿ ਇਹਨਾਂ ਪੁੱਤਰਾਂ ਕੇ ਸੀਸ ਪਰ ਵਾਰ ਦिए ਸੁੱਤ ਚਾਰ ਕਿਹਦੇ ਵੱਲ ਕਿਹਾ ਸੀ ਆਪਣੇ ਵੱਲ ਕਿਹਾ ਸੀ ਨਾ ਦੀ ਪੁੱਤ ਖਾਲਸਾ ਆਪਣਾ ਰੂਪ ਦਿੱਤਾ ਸੀਗਾ ਅੱਜ ਅਸੀਂ ਕਿੱਥੇ ਖੜੇ ਆ ਇੰਨਾ ਜੋੜ ਮਿਲਿਆ ਤੇ ਜਾਨ ਦਾ ਸਾਡਾ ਕੀ ਮਕਸਦ ਹੈ ਕਿ ਅਸੀਂ ਸਿਰਫ ਉੱਥੇ ਘੁੰਮਣ ਜਾਣੇ ਆ ਲੰਗਰ ਖਾਣ ਜਾਣੇ ਆ ਖਰਮਸਤੀ ਕਰਨ ਜਾਣੇ ਆ ਕਿ ਜਾ ਉੱਥੋਂ ਲੈ ਕੇ ਆਉਣੇ ਆ ਤੇ ਲੈ ਕੇ ਉੱਥੋਂ ਕੀ ਆਉਣਾ ਲੈ ਕੇ ਆਉਣੀ ਆ ਦਾਤ ਸਿੱਖੀ ਦੀ ਦਾਤ ਲੈ ਕੇ ਆਉਣੀ ਆ ਬਾਣੀ ਤੇ ਬਾਣੀ ਦੇ ਦਾਤ ਲੈ ਕੇ ਆਉਣੀ ਆ ਨਾ ਕਿ ਅਸੀਂ ਉੱਥੇ ਕੋਈ ਮੇਲਾ ਦਿਆਂ ਵੀ ਜਿਹੜਾ ਉਹ ਵਿਫਨ ਚੱਲੇ ਆ ਚਾਹ ਤਾਂ ਚੜ੍ਹਦੀ ਕਲਾ ਦਾ ਪ੍ਰਤੀਕ ਨੇ ਸ਼ੋਗ ਨਹੀਂ ਮਨਾਉਣਾ ਚੜ੍ਹਦੀ ਕਲਾ ਚ ਰਹਿਣਾ ਪਰ ਉਸ ਚੜ੍ਹਦੀ ਕਲਾ ਨੂੰ ਬਰਕਰਾਰ ਰੱਖਣਾ ਕਿਦਾਂ ਉਹ ਬਾਣੀ ਪੜ ਕੇ ਰੱਖਣਾ ਉਹ ਮਹਾਰਾਜ ਨੂੰ ਜਦੋਂ ਆਪਾਂ ਉੱਥੇ ਜਾਣੇ ਆ ਇੰਨੇ ਕ ਪ੍ਰੇਮ ਪਿਆਰ ਸਤਕਾਰ ਨਾਲ ਨੀਵੇਂ ਹੋ ਕੇ ਚੁੱਕ ਕੇ ਐਨ ਚੜ੍ਹਦੀ ਕਲਾ ਦਾ ਪਾਣੀ ਪੜਦੇ ਹੋਏ ਆਪਾਂ ਜਾਈਏ ਉੱਥੇ ਦਰਸ਼ਨ ਕਰੀਏ ਤੇ ਲੈ ਕੇ ਆਈਏ ਅਰਦਾਸ ਕਰਕੇ ਝੋਲੀ ਅੱਡ ਕੇ ਕਿ ਮਹਾਰਾਜ ਸਾਨੂੰ ਸਿੱਖੀ ਦਾ ਹਨ ਬਖਸ਼ ਜਿਹੜੇ ਬੱਚੇ ਅੱਜ ਸਾਡੇ ਪਤ ਤਨੇ ਜਿਨ੍ਹਾਂ ਨੇ ਕੇਸ ਕਟਾਏ ਨੇ ਜਿਨ੍ਹਾਂ ਨੇ ਹਜੇ ਅਮਰਤਿੰਨ ਛੱਕੇ ਪਹਿਣਾ ਨੇ ਬੱਚੀਆਂ ਨੇ ਭਰਾਵਾਂ ਨੇ ਉਹ ਉੱਥੇ ਜਾ ਕੇ ਇਦਾਤ ਮੰਗੀ ਹੈ ਇਹਨੂੰ ਇੱਕ ਮੇਲਾ ਬਣਾ ਕੇ ਇਹਨਾਂ ਚਾਹੀਏ ਇਹ ਸ਼ਹੀਦੀ ਜੋੜ ਮੇਲੇ ਨੇ ਤੇ ਕਰਮਾ ਭਾਗਾਂ ਵਾਲੇ ਆਪਾਂ ਵੀ ਆਪਾਂ ਨੇ ਸ਼ਹੀਦੀ ਜੋੜ ਮੇਲੇਾਂ 'ਚ ਸ਼ਾਮਲ ਹੋਣੇ ਆ ਸੋ ਬੇਨਤੀ ਆਪ ਸਭ ਨੂੰ ਦੂਜੀ ਵੀਰੀ ਬੇਨਤੀ ਸਾਡੇ ਉਹਨਾਂ ਸਿੰਘਾਂ ਭੈਣ ਭਰਾਵਾਂ ਨੂੰ ਵੀ ਆ ਜਿਹੜੇ ਬਿਲਕੁਲ ਸਿਧਾਂਤਾਂ ਦੇ ਉੱਤੇ ਖਰੇ ਨੇ ਖੜੇ ਨੇ ਤੁਸੀਂ ਗਲਤ ਨਹੀਂ ਹੈਗੇ ਤੁਸੀਂ ਸਹੀ ਹੋ ਜਦੋਂ ਕੁਝ ਦੇਖਦੇ ਹੋ ਤੁਹਾਡੇ ਕੋਲ ਜਰੂਰੀ ਹੁੰਦਾ ਤੇ ਸ਼ਸਤਰ ਦਾ ਡਾਂਗ ਛੋਟਾ استعمال ਕਰਦੇ ਹੋ ਕਰਨਾ ਪੈਂਦਾ ਕਈ ਵਾਰੀ ਪਰ ਆਪਾਂ ਇਦਾਂ ਦਾ ਕੁਝ ਹਾਲਾਤ ਇਦਾਂ ਦੇ ਬਣਾਈਏ ਵੀ ਨਾ ਸਾਨੂੰ ਲੋੜ ਪਵੇ ਕਿਸੇ ਆਪਣੇ ਬੱਚੇ ਨੂੰ ਥੱਪੜ ਵੀ ਮਾਰੀਏ ਤੇ ਉਹਨਾਂ ਦੇ ਵੱਲੋਂ ਵੀ ਇਦਾਂ ਦੀ ਕੋਸ਼ਿਸ਼ ਹੋਵੇ ਵੀ ਉਹ ਵੀ ਮੌਕੇ ਨਾ ਦੇਣ ਕਿਸੇ ਨੂੰ ਕੋਈ ਗੱਲ ਕਰਨ ਦਾ ਕਿਸੇ ਨੂੰ ਇਦਾਂ ਦਾ ਮੌਕਾ ਨਾ ਦੇਣ ਕੋਈ ਗਲਤੀ ਨਾ ਕਰਨ ਜਿਹਦੇ ਨਾਲ ਇਹ ਕਹਿਣਾ ਪਵੇ ਵੀ ਤੁਸੀਂ ਇੱਥੇ ਖਰਮਸਤੀਆਂ ਕਰਦੇ ਹਾਂ ਨੌਜਵਾਨੋ ਤੁਸੀਂ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚੇ ਹੋ ਪਟਕੇ ਹੋ ਸਾਨੂੰ ਪਤਾ ਪਤੋਂ ਹਾਲਾਤਾਂ ਦੇ ਵਿੱਚ ਫਸੇ ਹੋਈਓ ਪਰ ਉੱਥੋਂ ਨਿਕਲਦੇ ਵਾਸਤੇ ਤਰੀਕਾ ਇਹੀ ਹੈ ਕਿ ਆਪਾਂ ਬਾਣੀ ਤੇ ਬਾਣੀ ਨਾਲ ਪ੍ਰੇਮ ਕਰੀਏ ਆਪਾਂ ਇਹ ਨਾ ਕਰੀਏ ਕਿ ਜਿਹੜੀਆਂ ਖਰਮਸਤੀਆਂ ਜੋ ਉੱਥੇ ਆਪਾਂ ਕਰਦੇ ਆ ਉਹ ਨਾ ਕਰੀਏ ਜਾ ਕਿ ਇੱਥੇ ਨਹੀਂ ਕਿਤੇ ਵੀ ਕਿਤੇ ਵੀ ਵਿਚਰਦੇ ਆ ਦੁਨੀਆ ਦੇ ਵਿੱਚ ਆਪਾਂ ਆਪਣੇ ਅਕਲੋਂ ਵੱਡਾ ਕਰਨਾ ਸਮਾਰਨਾ ਨਾ ਕਿ ਆਪਾਂ ਆਪਣੇ ਐਕਸ ਨੂੰ ਗੰਦਾ ਕਰਨਾ ਕੋਈ ਇਹ ਨਾ ਕਵੇ ਕਿ ਉਹ ਫਲਾਣਾ ਸਿੱਖ ਜਾ ਰਿਹਾ ਤੇ ਇਹ ਸਿੱਖ ਨੇ ਆ ਗਲਤੀ ਤੇ ਬਣਾ ਕੀਤਾ ਨਹੀਂ ਹਰ ਸਿੱਖ ਦੇ ਗਾੜੀ ਸਿਰ ਟੁਕੇ ਹਰ ਉਸ ਮਨੁੱਖ ਦਾ ਕਿਉਂ ਕਿ ਇਹਦਾ ਪ੍ਰਸਾਦ ਬਹੁਤ ਵੱਡਾ ਬਾਣੇ ਦਾ ਸੋ ਬਹੁਤਿਆਂ ਮੈਨੂੰ ਲੋੜ ਨਹੀਂ ਤੁਹਾਨੂੰ ਗੱਲਾਂ ਕਰਨ ਦੀ ਬੇਨਤੀਆਂ ਨਹੀਂ ਜਿਹੜੀਆਂ ਕੀਤੀਆਂ ਨੇ ਛੋਟੀ ਛੋਟੀਆਂ ਵੀ ਆਪਾਂ ਆਪਣੇ ਵੱਡਿਆਂ ਦੇ ਬਚਨ ਮੰਨੀਏ ਆਪਣੇ ਗੁਰੂ ਸਾਹਿਬ ਦਾ ਜਿਹੜਾ ਸਾਨੂੰ ਹੁਕਮ ਆ ਉਹ ਮੰਨੀਏ ਤੇ ਆਪਾਂ ਇਹਨਾਂ ਜੋੜ ਮਿਲਿਆ ਨੂੰ ਹੋਰ ਸੋਹਣਾ ਸਟੱਜੀ ਟੰਗ ਨਾਲ ਜਿਹੜਾ ਉਹ